ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ murra ਦੀ ਝੋਟੀ, ਵੀਰ ਦੀ ਘਰੇਲੂ ਝੋਟੀ ਦਿਖਾਉਣੀ ਆ ਤੇ ਬਾਕੀ ਵੀਰ ਦੇ ਹੋਰ ਪਸ਼ੂ ਦੇਖੋ, ਟੌਪ ਕਲਾਸ ਪਸ਼ੂ ਆ ਸਾਰੇ। ਮੰਨ ਕੇ ਚਲੋ ਸਾਰੀਆਂ ਮੱਝਾਂ ਪੰਦਰਾਂ ਤੋਂ ਲੈ ਕੇ ਵੀਰ ਕਹਿੰਦਾ ਪਾਰ ਹੁੰਦੀਆਂ ਆਪਣੇ ਕੋਲੇ। ਤੇ ਦੋ ਵਾਰ ਆਪਾਂ ਪਹਿਲਾਂ ਵੀਰ ਦੀ ਵੀਡੀਓ ਕਵਰ ਕਰ ਚੁੱਕੇ ਆ, ਚਵਾਈ ਕਰਕੇ ਦਿਖਾਈ ਸੀ ਮੱਝਾਂ ਦੀ। ਜਿੰਨੀਆਂ ਮੱਝਾਂ ਮੰਨ ਕੇ ਚੱਲੋ ਵੀ ਚੰਗੀ ਨਸਲ ਤੁਹਾਨੂੰ ਸਾਰੀ ਮਿਲੂ ਇੱਥੇ, ਡਿਟੇਲ ਸਾਰੀ ਮਿਲੂਗੀ, ਕਿਹੜਾ ਸੀਮਨ ਲੱਗਿਆ ਤੇ ਪਿਛਲੇ ਸੂਏ ਕਿੰਨਾ ਦੁੱਧ ਚੋਇਆ ਵਾ। ਜਿਹੜੀਆਂ ਮੱਝਾਂ ਖੜੀਆਂ ਸਾਰੀਆਂ ਇੱਕ ਇੱਕ ਸੂਆ ਵੀਰ ਦੇ ਘਰੇ ਚੋਈਆਂ ਵੀ ਫੇਰ ਵੇਚਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ,
ਸਤਿ ਸ੍ਰੀ ਅਕਾਲ। ਨਾਮ ਸਿਮਰਜੀਤ, ਪਿੰਡ ਸਾਪਾ, ਜ਼ਿਲ੍ਹਾ ਬਰਨਾਲਾ, ਲਵੇ ਆਪਾਂ ਨੂੰ ਰਾਏਕੋਟ ਪੈ ਜਾਂਦਾ, ਇੱਕ ਮਹਿਲਕਲਾਂ।
ਮੋਬਾਈਲ ਨੰਬਰ ਆਪਣਾ।
ਬਾਹਠ ਅੱਠ ਸੌ ਦੋ ਛਿਆਲੀ ਤਿੰਨ ਪਝੱਤਰ
ਬਾਹਠ ਅੱਠ ਸੌ ਦੋ ਛਿਆਲੀ ਛਿਆਲੀ ਤਿੰਨ ਸੌ ਪਝੱਤਰ।
ਤਿੰਨ ਸੌ ਪਝੱਤਰ।
ਜਿਹੜਾ ਅੱਜ ਆਪਾਂ ਝੋਟੀ ਵਿਕਾਊ ਕਰੀ ਆ, ਇਹ ਕਿਹੜਾ ਸੂਆ ਸੂੰਦੀ ਆ?
ਆ ਵੀਰੇ ਦੂਜਾ ਸੂਆ। ਆਪਾਂ ਪਹਿਲਾਂ ਆਪਣੇ ਕੋਲੇ ਪਹਿਲਾਂ ਕੱਟੀ ਲਿਆਂਦੀ ਵੀ ਸੀ ਮੱਝ ਮਗਰ, ਹਰਿਆਣੇ ਹਰਿਆਣੇ ਚੋਂ ਮੱਝ ਲੈ ਕੇ ਆਏ, ਉਹਦੇ ਮਗਰ ਕੱਟੀ ਸੀ ਵੀਰੇ।
ਠੀਕ ਹੈ। ਅੱਛਾ, ਉਹਦੇ ਮਗਰ ਕੱਟੀ ਪਾਲੀ ਸੀ ਆਪਾਂ ਲਿਆ ਕੇ, ਹਨਾ?
ਹਾਂ ਹਾਂ।
ਠੀਕ ਹੈ। ਪਹਿਲੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਇਹਦਾ?
ਪਹਿਲਾਂ ਇਹਦੇ ਵੀਰੇ ਪੂਰੇ ਪੀਕ ਲੈਵਲ ਤੇ ਚੌਦਾਂ ਤੇ ਗਈ ਆ ਵੀਰੇ, ਪੂਰੇ ਦੋ ਦੋ ਕੁ ਮਹੀਨਿਆਂ ਨੇ ਚੌਦਾਂ ਦਿੱਤਾ, ਉਦੋਂ ਬਾਅਦ ਤੇਰਾਂ ਬਾਰਾਂ ਤੇਰਾਂ ਤਾਂ ਆਮ ਹੀ।
ਠੀਕ ਹੈ, ਠੀਕ ਹੈ। ਕਹਿੰਦਾ ਆਪਾਂ ਡਰਾਈ ਕਰੀਏ ਉਦੋਂ ਸੱਤ ਅੱਠ ਤੇ ਹੋਊ ਵੀਰੇ ਸਾਹਿਬ।
ਹਾਂ ਵੀਰੇ, ਆਪਾਂ ਇਹਨੂੰ ਸਾਢੇ ਕੁ ਸੱਤ ਮਹੀਨਿਆਂ ਦੇ ਡਰਾਈ ਕੀਤੇ ਆ ਤੇ ਉਦੋਂ ਸੱਤ ਅੱਠ ਹੈਗਾ ਸੀ, ਉਦੋਂ ਵੀ ਦਾਣਾ ਦੂਣਾ ਘੱਟ ਪਾ ਕੇ ਫਿਰ ਡਰਾਈ ਕਰੀ ਆ ਵੀਰੇ।
ਠੀਕ ਹੈ। ਹੁਣ ਸੀਮਨ ਕਿਹੜਾ ਲੱਗਿਆ ਵਾ?
ਹੁਣ ਵੀਰੇ ਆਪਣੇ ਸਰਕਾਰੀ ਡਾਕਟਰ ਤੋਂ ਹੀ ਲਵਾਇਆ ਸੀ ਇੱਥੋਂ।
ਠੀਕ ਹੈ, ਸਰਕਾਰੀ ਡਾਕਟਰ ਤੋਂ ਸੀਮਨ ਲਵਾਇਆ ਇਹਦੇ। ਅੱਜ ਇਹਦੇ ਦਿਨ ਕਿਆ ਰਹਿ ਗਏ ਸੂਣ ਦੇ ਵਿੱਚ?
ਇਹਦੇ ਵੀਰੇ ਦੋ ਤਿੰਨ ਕੁ ਦਿਨ ਹੀ ਰਹਿੰਦੇ ਆ ਵੀਰੇ ਹੁਣ ਤਾਂ ਲਵੀ ਲੱਗੀ ਵੀ ਆ।
ਠੀਕ ਹੈ, ਦੋ ਤਿੰਨ ਦਿਨ ਸੂਣ 'ਚ ਰਹਿ ਗਏ ਬਾਕੀ ਇਹਦੇ ਤੇ।
ਬਾਕੀ ਸੀਲ ਠੰਡੀ ਫੁੱਲ ਆ ਵੀਰੇ, ਖਲਾ ਕੇ ਨਾ ਕੋਈ ਪੱਠਾ ਥੱਲੇ ਡੁੱਲੇ, ਬਾਕੀ ਨਾ ਕੋਈ ਬੱਚੇ ਨੂੰ ਕਿਸੇ ਨੂੰ ਨਹੀਂ ਮਾਰਦੀ, ਨਹੀਂ ਕੁਛ ਭਰਨਾ ਨਹੀਂ, ਪੂਰੀ ਠੰਡੀ ਸੀਲ ਆ ਵੀਰੇ।
ਠੀਕ ਹੈ। ਤੇ ਫਿਰ ਬੱਚੇ ਵੀ ਪਿਛਲੀ ਵਾਰ ਵਧੀਆ ਪਾਏ ਹੋਏ ਨੇ।
ਹਾਂ, ਪਿਛਲੀ ਵਾਰ ਵੀਰੇ ਕੱਟਾ ਸੀ, ਉਹ ਫਿਰ ਅਸੀਂ ਕੱਟਾ ਰੱਖਿਆ ਨਹੀਂ ਕਿਤੇ, ਮੱਝਾਂ ਜਾਂ ਕੱਟੀਆਂ ਕੁੱਟੀਆਂ ਦਾ ਪਾ ਦੇਣਾ ਵੀਰੇ।
ਠੀਕ ਹੈ, ਠੀਕ ਹੈ। ਮਤਲਬ ਕਹਿੰਦਾ ਆਪਾਂ ਬੱਚੇ ਵਧੀਆ ਬਰੀਡ ਵਾਲੀ ਪਾਉਂਦੀ ਆ ਜਮਾ।
ਹਾਂ ਹਾਂ ਵੀਰੇ।
ਤੇ ਚੌਦਾਂ ਕਿਲੋ ਦੁੱਧ ਆਪਾਂ ਚੋਲਿਆ ਪਲੂਣ ਦਾ ਇਹਦਾ ਐਤਕੀ ਫਿਰ ਅੰਦਾਜ਼ਾ।
ਹਾਂ ਹਾਂ ਵੀਰੇ।
ਬਾਕੀ ਬਿਊਟੀ ਵਗੈਰਾ ਦੀ ਗੱਲ ਕਰੀ ਤਾਂ ਬਹੁਤ ਆ, ਲੇਵਾ ਸੂ ਤੱਕ ਲਾਈ ਫਿਰਦੀ ਆ, ਹਨਾ?
ਹਾਂ ਵੀਰੇ, ਤਾਂ ਦੇਖ ਲਾ ਅਸੂਲ ਤੋਂ ਲੈ ਕੇ ਮੂਹਰੇ ਵੀ ਫੁੱਟ ਸਾਰਾ ਪਿਆ ਹੋਊਗਾ ਵੀਰੇ।
ਠੀਕ ਹੈ। ਤਜਰਬਾ ਜਾਂ ਅੰਦਾਜ਼ੇ ਹਿਸਾਬ ਨਾਲ ਆਪਾਂ ਲਾਈਏ ਵੀ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਇੱਕ ਹੀ ਵੀਰੇ ਲੱਗਦਾ ਹੈਗਾ ਵੀ ਪਾ ਦੂਗਾ ਵੀਰੇ ਸੋਲਾਂ ਸੋਲਾਂ ਦਾ ਆਰਾਮਦਾਰੀ ਨਾਲ ਹੀ ਪਾਊ। ਮੈਂ ਬਾਕੀ ਅਗਲੇ ਸੇਵਾ ਦੇ ਸਿਰ ਤੇ ਵੀਰੇ, ਕਿੰਨੇ ਕੁ ਸਾਂਭ ਸੂੰਭ ਕਰਦਾ ਨਾ ਉਹਦੇ ਸਿਰ ਤੇ ਆ।
ਕਹਿੰਦਾ ਆਪਾਂ ਮੰਨ ਮੰਨ ਕੇ ਚੱਲੀਏ ਪੰਦਰਾਂ ਕਿਲੋ ਵਾਲੀ ਝੋਟੀ ਹੈਗੀ ਆ।
ਹਾਂ ਹਾਂ ਵੀਰੇ, ਪੰਦਰਾਂ ਚੌਦਾਂ ਦਾ ਪਾਰੀ ਦਿੱਤਾ, ਪੰਦਰਾਂ ਦਾ ਖੁੱਲਾ ਹੱਸ ਕੇ ਅਸੀਂ ਦਊ ਵੀਰੇ।
ਠੀਕ ਹੈ। ਤੋਰੀ ਬਾਹਰ ਨੂੰ ਮਾੜਾ ਜਿਹਾ। ਸੋ ਵੀਰੇ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ ਆ ਤੇ ਰਾਜੀ ਰੋਕ ਲਈ ਮਾੜੀ ਰਾਜੀ ਸਮੀ ਪਲੀ ਬਹੁਤ ਜ਼ਿਆਦੇ ਆ, ਜਿੰਦ ਜਾਨ ਵਾਲੀ ਪੂਰੀ। ਤੇ ਸੂਣ ਦੇ ਵਿੱਚ ਇਹਦੇ ਦਿਨ ਰਹਿ ਗਏ ਤਿੰਨ ਬਾਕੀ, ਹਨਾ?
ਹਾਂ, ਦੋ ਤਿੰਨ ਦਿਨ।
ਠੀਕ ਹੈ, ਲਗਭਗ ਇੱਕ ਅੱਧਾ ਦਿਨ ਵਿਸਾਖੀ ਉੱਪਰ ਥੱਲੇ ਲੈ ਜੇ, ਹਨਾ?
ਹਾਂ ਹਾਂ, ਲੈ ਜਾ ਵੀ ਸਕਦੇ, ਸੂੰਦੀ ਨਹੀਂ ਵੀਰੇ ਤਿੰਨ ਚਾਰ ਦਿਨ ਤਾਂ।
ਠੀਕ ਹੈ। ਸੋ ਤਿੰਨ ਚਾਰ ਕੁ ਦਿਨ ਪੈਂਡਿੰਗ ਆ, ਸਰਕਾਰੀ ਲੱਗਿਆ ਵਾ ਐਚ ਐਲ ਡੀ ਬੀ ਦਾ ਸੀਮਨ। ਤੇ ਥਣਾਂ ਦੇ ਵਿੱਚ ਬਿੱਥੀ ਬਹੁਤ ਜ਼ਿਆਦਾ, ਫੁੱਟ ਫੁੱਟ ਦੀ ਇਹਦੇ ਬਿੱਥੀ ਪਈ ਆ। ਕੁੰਡਾ ਸਿੰਗ ਪੂਰੀ ਰਾਜੀ ਸਮੀ ਪਲੀ ਵੀ, ਕਿਸੇ ਪਾਸੇ ਹੱਥ ਧਰਾਣੀ, ਚਾਰੂ ਵਗੈਰਾ ਵੀ ਪੂਰੀ ਫੁੱਲ ਇਹਦੀ ਕੁੱਖ ਦੱਸਦੀ ਆ। ਤੇ ਇੱਕ ਗੱਲ ਆਪਾਂ ਜੇ ਹੋਰ ਨੋਟ ਕਰੀਏ, ਮੂਹਰੇ ਸਾਤੀ ਕੁੰਬੜਾ ਵਗੈਰਾ ਝੋਟੇ ਜਮਾ ਨਹੀਂ, ਪਤਲੀ ਚਮੜੀ ਦੇ ਵਿੱਚ ਆ ਗਈ ਜਮਾ, ਤੇ ਸਿੰਗ ਵੇਚ ਦੀ ਵੀ ਰੁਪਈਆ ਫਿਰ ਲੰਘਦਾ ਨਹੀਂ ਜਮਾ, ਹਨਾ?
ਹਾਂ ਵੀਰੇ, ਸਿੰਗ ਜਮਾ, ਚਾਹੇ ਚਾਰ ਸੂਏ ਪੀ ਲਏ ਚਾਹੇ ਸਿੰਗ ਰਹਿਣਾ, ਦੂਜੇ ਸੂਏ ਲੱਗੀ ਆ ਨਾ।
ਠੀਕ ਹੈ। ਤੇ ਥਣਾ 'ਚ ਬਿੱਥੀ ਬਹੁਤ ਜ਼ਿਆਦਾ ਹੈ, ਹਨਾ?
ਹਾਂ ਹਾਂ ਵੀਰੇ, ਗੱਠ ਗੱਠ ਤੇ ਪਿਆ ਗਾ ਥਣ ਤਾਂ। ਕੋਈ ਥਣਾ ਥੁਣਾ ਦੀ ਗਾਰੰਟੀ ਆ ਭਾਰਤੀ ਥਣਾ ਦੀ ਵੀਰੇ, ਆਪਣੀ ਗਾਰੰਟੀ ਆ, ਚਾਹੇ ਕੋਈ ਆਨਲਾਈਨ ਮੰਗਾ ਲੇ, ਹੱਥ ਵੀ ਨਾ ਲਾਵੇ ਕੋਈ ਥਣਾ ਨੂੰ, ਪੂਰੀ ਫੁੱਲ ਗਾਰੰਟੀ।
ਕੋਈ ਇਹ ਨਹੀਂ ਗੱਲ। ਠੀਕ ਹੈ। ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਵੈਸੇ ਤਾਂ ਦੋ ਦੋ ਲੱਖ ਮੰਗੀ ਜਾਂਦੇ ਆ ਐਡੇ ਐਡੇ ਰੇਟ ਵੇਲੇ, ਤੈਨੂੰ ਪਤਾ ਹੀ ਆ, ਤੇ ਆਪਾਂ ਇੱਕ ਸੱਠ ਕਰਿਆ ਦੇਣ ਲੈਣ ਵੀਰੇ।
ਇੱਕ ਲੱਖ ਸੱਠ ਹਜ਼ਾਰ ਕੀਮਤ ਆ।
ਹਾਂ ਹਾਂ
ਬੇਲ ਬੂਲ ਮਹਿ ਦੀ ਬਹੁਤ ਆ। ਥੋੜਾ ਜਿਹਾ ਕੱਦ ਦਰਮਿਆਨਾ ਆ ਗਿਆ, ਹਨਾ?
ਹਾਂ, ਕਰਦਾ ਹਾਂ ਮੱਝਾਂ ਜਿੰਨਾ ਵੀਰੇ।
ਠੀਕ ਹੈ, ਕੱਦ ਨਹੀਂ ਕੋਈ ਜ਼ਿਆਦਾ, ਹਨਾ?
ਹਾਂ ਹਾਂ ਕਰਦਾ।
ਤੇ ਕੱਦ ਮੀਡੀਅਮ ਆ ਗਿਆ ਤੇ ਇੱਕ ਸੱਠ ਕੀਮਤ ਆ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂ, ਕਰ ਦਾਂਗੇ ਵੀਰੇ।
ਠੀਕ ਹੈ। ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਦੂਜਾ ਸੂਆ ਸੂੰਦੀ ਪਈ ਆ ਤੇ ਲੇਵੇ ਵਾਲੇ ਪਾਸੋਂ ਪੂਰੀ ਓਕੇ ਆ। ਲੇਵੇ ਵਾਲੇ ਥਣ ਦੇਖੋ ਜਮਾ ਐ ਨਗੀਨਾ ਹੀ ਹੈ ਜਮਾ। ਲੇਵਾ ਇੰਨੀ ਸਾਫ਼ ਲੇਵੇ ਦੀ ਆ, ਪਸ਼ੂ ਲੇਵੇ ਸਿਰ ਤੇ ਵਿਕਣਾ ਹੁੰਦਾ ਤੇ ਲੇਵੇ ਵਾਲੇ ਪਾਸੋਂ ਪੂਰੀ ਸਾਫ਼ ਆ। ਪਿੰਡ ਛਾਪਾ, ਜ਼ਿਲ੍ਹਾ ਬਰਨਾਲਾ ਆ ਗਿਆ, ਹਨਾ?
ਹਾਂ ਹਾਂ ਵੀਰੇ।
ਨੰਬਰ ਬੋਲ ਜੀ ਆਪਣਾ।
ਬਾਹਠ ਅੱਠ ਸੌ ਦੋ ਛਿਆਲੀ ਤਿੰਨ ਪਝੱਤਰ।
ਠੀਕ ਹੈ। ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।